ਹਾਂਜੀ, ਤੁਹਾਨੂੰ ਮੈਂ ਬਹੁਤ ਫੈਕਟਰੀਆਂ 'ਚ ਲੈ ਕੇ ਆਇਆ, ਲੈ ਕੇ ਗਿਆਗਾ। ਹੁਣ ਤੁਹਾਨੂੰ ਮੈਂ ਭਾਰ ਘਟਾਉਣ ਵਾਲੀ ਫੈਕਟਰੀ 'ਚ ਲੈ ਕੇ ਆਇਆਗਾ ਤੇ ਆਪਾਂ ਗੱਲ ਬਾਤ ਕਰਾਂਗੇ। ਸਾਡੀਆਂ ਭੈਣਾਂ ਖੜੀਆਂ, ਸਾਡੇ ਭਰਾ ਖੜੇ ਆ। ਆਇਆ ਕਿੱਥੇ ਆ? ਖਟੜਾ ਨਿਊਟ੍ਰੀਸ਼ਨ ਅਮਲੋਹ ਪਹੁੰਚਿਆਗਾ। ਇਹਨਾਂ ਨਾਲ ਗੱਲਬਾਤ ਕਰਦੇ ਆ, ਤੁਸੀਂ ਹੈਰਾਨ ਹੀ ਹੋ ਜਾਓਗੇ, ਕਿਉਂਕਿ ਅੱਜ ਦੇ ਟਾਈਮ 'ਚ ਬਰਗਰ ਪੀਜੇ ਖਾ ਕੇ ਵਜਨ ਸਾਰਿਆਂ ਦੇ ਵਧੇ ਪਏ ਆ, ਸਭ ਹੀ ਪਰੇਸ਼ਾਨ ਆ। ਕੋਈ ਕਹਿੰਦਾ ਮੇਰੇ ਸ਼ਰਟ ਨਹੀਂ ਆਉਂਦੀ, ਕੋਈ ਸਾਡੀ ਭੈਣ ਕਹਿੰਦੀ ਹੈ ਵੀ ਮੇਰੇ ਸੂਟ ਨਹੀਂ ਆਉਂਦਾ, ਵੀ ਜਦੋਂ ਅਸੀਂ ਵਿਆਹ ਸ਼ਾਦੀ 'ਚ ਜਾਂਦੇ ਬਾਹਲੇ ਭੈੜੇ ਲੱਗਦੇ ਆ। ਹੁਣ ਇਹਨਾਂ ਨੇ ਫਿਰ ਇਹ ਸਾਰਾ ਕੰਮ ਹੀ ਚੱਕਤਾ ਵੀ ਪੁਰਾਣੇ ਸੂਟ ਵੀ ਆਉਣ ਲਾ ਦੋਗੇ ਬਾਈ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਹੋਰ ਬਾਈ ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੁਹਾਡਾ ਬਹੁਤ ਧੰਨਵਾਦ ਆ ਜੀ, ਤੁਸੀਂ ਇੱਥੇ ਸਾਡੇ ਕੋਲ ਪਹੁੰਚੇ ਆ ਤੇ ਮੋਸਟ welcome ਆ।
ਹਾਂਜੀ।
ਤੁਹਾਡੇ ਰਾਹੀਂ ਆਵਾਜ਼ ਬਹੁਤ ਦੂਰਾਂ ਦੁਨੀਆ ਤੱਕ ਪਹੁੰਚਵੇ, ਤੁਹਾਡਾ ਮੋਸਟ welcome ਆ ਜੀ।
ਹੂੰ ਤੇਰਾ ਵੀ ਧੰਨਵਾਦ ਆ ਬਾਈ ਜਿਹੜਾ ਤੂੰ ਆ ਉਪਰਾਲਾ ਕਰੀ ਜਾਂਦਾਗਾ, ਕਿਉਂਕਿ ਹੁਣ ਤਾਂ ਜੋੜੀਆਂ ਹੀ ਜਚਣੋਂ ਹਟ ਹਟ ਗਈਆਂ ਸੀਗੀਆਂ, ਢਿੱਡਲ ਹੋਏ ਫਿਰਦੇ ਸੀ ਸਾਰੇ, ਹਨਾ?
ਸਤਿ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤੁਹਾਡਾ ਜਿਹੜਾ ਰਿਜ਼ਲਟ ਆ ਉਹ ਬਹੁਤ ਵਧੀਆ ਆ ਰਿਹਾ।
ਹਾਂਜੀ, ਮੈਂ ਜੀ ਦੋ ਮਹੀਨੇ ਦੇ ਵਿੱਚ ਦਸ ਕਿਲੋ weight ਘਟਾਇਆ ਜੀ, ਉੱਤੇ ਤੁਸੀਂ ਫੋਟੋ ਚੈੱਕ ਕਰ ਸਕਦੇ ਹੋ।
ਤੁਸੀਂ ਕਿੰਨਾ ਘਟਾਇਆ ਬਾਈ ਵਜਨ? ਹੂੰ ਉਹ ਫੋਟੋ ਦੇ ਨੇੜੇ ਕਰਕੇ ਮਾਰਦੇ ਜੋਤ ਕੈਮਰਾ, ਤੁਸੀਂ ਦੇਖੋ ਬਾਈ ਪਹਿਲਾਂ ਕਿਵੇਂ ਲੱਗਦਾ ਸੀ, ਹੁਣ ਕਿਵੇਂ ਲੱਗਦਾ ਦੇਖ ਲਓ। ਪਹਿਲਾਂ ਤਾਂ ਬਾਈ ਤੂੰ ਵੀ ਵੱਡੀ ਉਮਰ ਵਾਲਿਆਂ 'ਚ ਆ ਗਿਆ ਸੀ, ਆ ਭਾਰ ਘਟਾਉਣ ਤੋਂ ਬਾਅਦ ਜਵਾਨ ਹੋ ਗਿਆ ਨਾ।
ਬ- ਬਿਲਕੁਲ ਜੀ, ਬਿਲਕੁਲ। ਮੈਨੂੰ ਹੈਲਥ ਇਸ਼ੂ ਵੀ ਬਹੁਤ ਸੀਗੇ, ਮੈਨੂੰ ਸਾਹ ਚੜ੍ਹਦਾ ਸੀਗਾ, ਡਿਸਕ ਦੀ ਪ੍ਰੋਬਲਮ ਸੀਗੀ।
ਹੂੰ ਮੋਟਾਪਾ ਜ਼ਿਆਦਾਤਰ ਬਿਮਾਰੀਆਂ ਦਾ ਘਰ ਆ, ਹਨਾ?
ਬਿਲਕੁਲ ਹੁਣ ਐਕਟਿਵ ਹੋ ਗਿਆ ਸਰੀਰ ਬਿਲਕੁਲ। ਬਿਲਕੁਲ ਬਿਲਕੁਲ। ਬਸ ਮਿਸ਼ਨ ਲੈ ਕੇ ਚੱਲੇ ਆ ਵੀ ਯਾਰ ਸਾਡੀ ਸਿਹਤ ਠੀਕ ਹੋਈ ਆ। ਰੋਜ਼ ਹੀ ਡੇਲੀ ਡਾਕਟਰਾਂ ਤੇ ਜਾਂਦੇ ਹੁੰਦੇ ਸੀਗੇ ਅਸੀਂ, ਜਾਂ ਅਸੀਂ ਕਿਹਾ ਵੀ ਮਿਸ਼ਨ ਲੈ ਕੇ ਚੱਲੇ ਆ ਵੀ ਅਸੀਂ ਯਾਰ ਲੋਕਾਂ ਦੀ ਵੀ ਸਿਹਤ ਠੀਕ ਕਰੀਏ, ਕਿਉਂਕਿ ਮੋਟਾਪੇ ਨਾਲ ਇਹ ਸਾਰੀਆਂ ਬਿਮਾਰੀਆਂ ਨੇ ਆਪਣੀਆਂ।
ਹੂੰ ਹੂੰ ਨਾਲ ਬਿਮਾਰੀਆਂ। ਤੁਸੀਂ ਮੈਨੂੰ ਇਹ ਦੱਸੋ, ਬਾਕੀ ਇੱਧਰ ਵੀ ਗੱਲਬਾਤ ਕਰਾਂਗੇ, ਜਿੰਨਾ ਇਹਨਾਂ ਨੇ ਵਜਨ ਘਟਾਇਆ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਕੈਮਰੇ ਤੇ ਕਰੀਓ।
ਬਿਲਕੁਲ ਜੀ।
ਬਸ ਪਹਿਲਾਂ ਤੁਹਾਨੂੰ ਇਹ ਮੈਂ ਇਹ ਗੱਲਾਂ ਪੁੱਛਣਾ ਚਾਹੁੰਦਾਗਾ ਵੀ ਜੇ ਮੰਨ ਲਓ ਤੁਹਾਡਾ ਜਿਵੇਂ ਤੁਸੀਂ ਕਹੋਗੇ ਉਵੇਂ ਅਸੀਂ ਕਰਨ ਨੂੰ ਤਿਆਰ ਆ, ਪਰ ਫਿਰ ਸਾਡੇ ਬਰਗਰ ਛਡਾ ਦੋਗੇ ਵੀ ਬਰਗਰ ਨਾ ਖਾਈਏ, ਗੋਲਗੱਪੇ ਨਾ ਖਾਈਏ?
ਹਾਂਜੀ ਹਾਂਜੀ। ਦੇਖ ਦੇਖੋ ਜੀ, ਇਹ ਪਹਿਲਾਂ ਪਹਿਲਾਂ ਤਾਂ ਬਿਲਕੁਲ ਇਹ ਗਲਤ ਚੀਜ਼ ਆ।
ਹੂੰ
ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਪਰਹੇਜ਼ ਕਰਨਾ, ਜਾਂ ਜਿਹੜੀ ਆਪਾਂ ਖਾਣ ਪੀਣ ਵਾਲੀ ਚੀਜ਼ ਆ ਉਹ ਪੰਜ ਵਾਰ ਤੁਹਾਨੂੰ ਖਿਲਾ ਕੇ ਅਸੀਂ weight ਘਟਾਵਾਂਗੇ।
ਹੂੰ ਹੂੰ
ਇਹ ਚੀਜ਼ਾਂ ਜਿਵੇਂ ਚਾਹ ਹੋ ਗਈ, ਮਿੱਠਾ, ਤਲੀ ਹੋਈ ਚੀਜ਼, ਇਹ ਤੁਹਾਨੂੰ ਬੰਦ ਕਰਨੀ ਪਊਗੀ ਜੀ।
ਹੂੰ ਇਹ ਬੰਦ ਕਰਨੀ ਪਊ।
ਹਾਂਜੀ।
ਤੁਸੀਂ ਕੀ ਦਿੰਦੇ ਖਾਣ ਨੂੰ ਫਿਰ ਆਪਦਾ?
ਬਾਕੀ ਸਾਡੇ ਕੋਲ ਤਾਂ ਪੰਜ ਪੰਜ ਆਪਸ਼ਨਾਂ ਨੇ ਜੀ, ਪੰਜ ਵਾਰ ਤੁਹਾਡਾ weight ਖਿਲਾ ਪਿਲਾ ਕੇ weight ਘਟਾਵਾਂਗੇ ਜੀ ਅਸੀਂ।
ਹੂੰ
ਹਾਂਜੀ ਹਾਂਜੀ।
ਅੱਛਾ, ਤੇ ਉਹਦਾ ਕੋਈ ਸਾਈਡ ਇਫੈਕਟ, ਕੋਈ ਨੁਕਸਾਨ ਨਹੀਂ?
ਕੋਈ ਨਹੀਂ, ਕੋਈ ਨਹੀਂ, ਕੋਈ ਨੁਕਸਾਨ ਨਹੀਂ ਹੈਗਾ ਜੀ ਕਿਸੇ।
ਜੇ ਮੇਰੇ ਵਰਗੇ ਦਾ ਹੱਥ ਨੇ ਜੀ ਜਾ ਕਰੇ ਸ਼ਹਿਰ 'ਚ ਜਾ ਕੇ ਵੀ ਯਾਰ ਆਹ ਪਾਣੀ ਬੜਾ ਵਧੀਆ ਹੁੰਦਾ ਗੋਲ ਗੱਪੇ ਵਾਲਾ, ਨਾਲੇ ਤਾਂ ਇਹ ਪੀ ਲਈਏ ਨਾ ਖਾ ਲਈਏ, ਉਹ
ਉਹ ਉਹ ਵੀ ਖਿਲਾ ਦਾਂਗੇ ਜੀ, ਗੋਲ ਗੱਪੇ ਵੀ ਖਿਲਾ ਦਾਂਗੇ, ਉਹ ਵੀ ਤੁਹਾਨੂੰ, ਹਾਂ ਉਹ ਵੀ ਖਿਲਾ ਦਾਂਗੇ ਜੀ ਉਹਦੇ ਨਾਲ।
ਖਿਲਾ ਦੋਗੇ? ਪਰ ਬਾਈ ਇਹ ਗੱਲ ਕਹਿੰਦਾ ਵੀ ਪਹਿਲੇ ਦਿਨ ਨਹੀਂ ਅਸੀਂ ਖਿਲਾ ਸਕਦੇ, ਵੀ ਜਦੋਂ ਤੁਸੀਂ ਮਹੀਨਾ ਡੇਢ ਮਹੀਨੇ 'ਚ ਤੁਸੀਂ weight ਘਟਾ ਲਿਆ, ਇਹ ਤੋਂ ਬਾਅਦ ਕੁਛ ਮਰਜ਼ੀ ਖਾ ਲਈਏ।
ਨਾ ਖਿਲਾ ਦਾਂਗੇ, ਖਿਲਾ ਦਾਂਗੇ, ਸਾਰਾ ਕੁਝ ਖਿਲਾ ਦਾਂਗੇ ਜੀ।
ਲਾ ਹੁਣ ਤਾਂ ਯਾਰ ਇਦੋਂ ਬਾਅਦ ਤੁਹਾਨੂੰ ਹੁਣ ਕੀ ਗਾਰੰਟੀ ਦਈਏ, ਕੀ ਆਫਰ ਦਈਏ? ਕਹਿੰਦਾ ਸਾਰਾ ਕੁਝ ਹੀ ਖਵਾ ਦਾਂਗੇ ਬਾਈ। ਫਿਰ ਇਹ ਗੱਲ ਤੇ ਰਹੋ, ਖੜੇ ਰਹੋ।
ਬਿਲ ਬਿਲਕੁਲ ਬਿਲਕੁਲ। ਦੇਖੋ, ਧਿਆਨ ਉਹਨਾਂ ਨੂੰ ਰੱਖਣਾ ਪਊਗਾ। ਸਪੋਜ਼ ਕਰ ਲਓ ਆਪਾਂ ਨਾ ਕਿਲੋ weight ਵਧਿਆ ਤਾਂ ਆਪਾਂ ਨੂੰ ਚੈੱਕ ਕਰਨਾ ਪਊਗਾ weight ਤੇ ਵੀ ਆਪਣਾ ਕਿੰਨਾ, ਕਿਉਂਕਿ ਅਸੀਂ ਨਿਊਟ੍ਰੀਸ਼ਨ ਚਾਲੀ ਪਰਸੈਂਟ ਸਾਡਾ ਨਿਊਟ੍ਰੀਸ਼ਨ ਆ ਤੇ ਸੱਠ ਪਰਸੈਂਟ ਤੁਹਾਡੀ ਹੋਮ ਡਾਈਟ ਨਾਲ weight ਘੱਟ ਕਰਦੇ ਆ।
ਹੂੰ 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 ਹੂੰ
ਸਪੋਜ਼ ਕਰ ਲਓ ਮਹੀਨੇ 'ਚ ਉਹਨੇ ਤਿੰਨ ਪਾਰਟੀਆਂ ਅਟੈਂਡ ਕਰੀਆਂ, ਇਹ ਨਹੀਂ ਹੈਗਾ ਵੀ ਆਪਾਂ ਨੇ ਸਾਰੀ ਜ਼ਿੰਦਗੀ ਆਪਾਂ ਨੇ ਨਿਊਟ੍ਰੀਸ਼ਨ ਲੈਣਾ।
ਉਹਨੇ ਤਿੰਨ ਪਾਰਟੀਆਂ ਅਟੈਂਡ ਕਰੀਆਂ, ਉਹਦਾ ਕਿਲੋ ਵਜਨ ਵਧਿਆ।
ਹੂੰ
ਜਿਹਦੇ ਅੱਗੇ ਆਪਣੇ ਸਕੇਲ ਤੇ ਆ ਕੇ ਖੜੇ, ਕਿਉਂਕਿ ਨਿਊਟ੍ਰੀਸ਼ਨ ਦਾ ਰੋਲ ਆ ਚਾਲੀ ਪਰਸੈਂਟ, ਸੱਠ ਪਰਸੈਂਟ ਤੁਹਾਡੀ ਹੋਮ ਡਾਈਟ ਦਾ ਰੋਲ ਆ।
ਹੂੰ
ਜਦੋਂ ਉਹਨੇ ਸਾਡੇ ਨਾਲ ਜੁੜਨਾ ਇੱਕ ਮਹੀਨੇ ਵਾਸਤੇ, ਉਹਨੂੰ ਪਤਾ ਲੱਗ ਜਾਣਾ ਵੀ ਕਿਹੜੀ ਚੀਜ਼ ਨਾਲ ਵਜਨ ਵੱਧਦਾ, ਕਿਹੜੀ ਨਾਲ ਘਟਦਾ, ਤਾਂ ਉਹਨੂੰ ਜਦੋਂ ਹੀ ਆਪਣਾ ਸੈੱਟ ਕਰ ਸਕਦਾ ਜੀ ਉਹ।
ਬਾਈ ਦਾ ਕਹਿਣ ਦਾ ਮਤਲਬ ਇਹ ਆ ਵੀ ਕੈਲਰੀਆਂ ਦਾ ਪਤਾ ਲੱਗ ਜਾਂਦਾ ਵੀ ਇੰਨਾ ਖਾ ਲਿਆ, ਇੰਨੀਆਂ ਕੈਲਰੀਆਂ ਅਸੀਂ ਨਸ਼ਟ ਕਰ ਲੀਆਂ।
ਹਾਂਜੀ
ਅਸਲ ਬਾਈ ਨੇ ਸਿੱਧਾ ਕਲੀਅਰ ਕਰਤਾ ਵੀ ਸਾਰੀ ਉਮਰ ਤਾਂ ਤੁਸੀਂ ਸਾਡੇ ਵਾਲੀ ਡਾਈਟ ਵਰਤ ਨਹੀਂ ਸਕਦੇ, ਵੀ ਸੋਨੂੰ ਆਪਦੇ ਆਪ ਹੀ ਅਕਲ ਆਜੂ ਵੀ ਕੀ ਖਾਣਾ ਕੀ ਨਹੀਂ ਖਾਣਾ, ਤੁਸੀਂ ਜਮਾ ਸਹੀ ਰਹੋਗੇ।
ਹਾਂਜੀ।
ਵੀ ਬਾਈ ਦਾ ਤਾਂ ਕੋਰਸ ਹੀ ਦੋ ਤਿੰਨ ਮਹੀਨਿਆਂ 'ਚ ਖਤਮ ਹੋ ਜਾਂਦਾਗਾ। ਜਿਹੜੀਆਂ ਇਹ ਗੱਲਾਂ ਉੱਡੀਆਂ ਹੁੰਦੀਆਂ ਨਾ, ਇੱਕ ਆਪਣੇ ਮਨ 'ਚ ਆ ਜਾਂਦੀ ਆ ਵੀ ਕੇਰਾਂ ਦਾ ਵਜਨ ਘਟਾ ਦੇਣਗੇ ਜੀ, ਬਾਅਦ 'ਚ ਵਾਜੂ, ਉਹ ਬਾਈ ਵਾਲੀ ਗੱਲ ਜਮਾ ਸਹੀ ਆ ਵੀ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਆਹ ਚੀਜ਼ ਵਜਨ ਵਧਾਉਂਦੀ ਆ, ਤੁਸੀਂ ਨਾ ਖਾਓ, ਤੁਸੀਂ ਆਪੇ ਸੈੱਟ ਹੋ ਜਾਓਗੇ। ਹੁਣ ਬਾਕੀ ਭੈਣਾਂ ਨਾਲ ਗੱਲਬਾਤ ਕਰਦੇ ਆ। ਭੈਣੇ, ਤੁਸੀਂ ਕਿੰਨਾ ਕਿੰਨਾ ਵਜਨ ਸੀ, ਕਿੰਨਾ ਘਟਾਇਆ?
ਮੇਰਾ ਜੀ ਸੱਤਰ ਕਿੱਲੋ ਵਜ਼ਨ ਸੀ, ਮੈਂ ਆਪਣਾ ਪੰਦਰਾਂ ਕਿੱਲੋ ਵਜ਼ਨ ਘਟਾਇਆ। ਮੈਂ ਆਪਣਾ ਦੋ ਮਹੀਨੇ ਦੇ ਵਿੱਚ ਵਜ਼ਨ ਘਟਾਇਆ ਅਤੇ ਮੈਨੂੰ ਹੈਲਥ ਰਿਲੇਟਡ ਬਹੁਤ ਜ਼ਿਆਦਾ ਪ੍ਰੋਬਲਮ ਸੀਗੀਆਂ।
ਹੂੰ
ਮੈਨੂੰ ਕੈਸਟਰੋਲ ਸੀ, ਯੂਰੀਆ ਮੈਨੂੰ ਸੀਗਾ, ਹੀਲ ਪੇਨ ਸੀਗਾ। ਡਾਕਟਰ ਨੇ ਆਪਰੇਸ਼ਨ ਦੱਸਤਾ ਸੀ ਕਿ ਤੁਹਾਡੇ ਪੈਰ ਦੀ ਹੱਡੀ ਵੱਧਦੀ ਆ।
ਹੂੰ
ਅਤੇ ਜਦੋਂ ਤਾਂ ਮੈਂ ਨਿਊਟ੍ਰੀਸ਼ਨ ਨੂੰ ਆਪਣੀ ਡਾਈਟ ਦੇ ਵਿੱਚ ਐਡ ਕੀਤਾ, ਉਦੋਂ ਤੋਂ ਮੈਂ ਬਿਲਕੁਲ ਠੀਕ ਆ ਵੀਰੇ, ਮੈਡੀਸਨ ਫਰੀ ਲਾਈਫ ਜੀ ਰਹੀ ਹਾਂ।
ਭੈਣ ਨੇ ਆਫ ਕੈਮਰੇ ਤੇ ਦੱਸਿਆ ਇਹਨਾਂ ਦੇ ਹਸਬੈਂਡ ਦਾ ਵੀ ਬਹੁਤ ਵਜਨ ਸੀ, ਇਹਨਾਂ ਦਾ ਵੀ ਬਹੁਤ ਵਜਨ ਸੀ, ਜ਼ਿਆਦਾਤਰ ਇਹ ਮਹੀਨੇ 'ਚ ਤਿੰਨ ਤਿੰਨ ਵਾਰੀ ਡਾਕਟਰਾਂ ਕੋਲੇ ਜਾਂਦੇ ਸੀ।
ਹਾਂਜੀ।
ਭੈਣ ਇੱਕ ਗੱਲ ਹੋਰ ਕਹਿੰਦੀ ਵੀ ਮੈਨੂੰ ਜੁੱਤੀ ਪਾਉਣ ਦਾ ਬਹੁਤ ਸ਼ੌਂਕ ਆ ਪੰਜਾਬੀ, ਤੇ ਕਹਿੰਦੀ ਵੀ ਮੇਰਾ ਇੱਥੋਂ ਕੀ ਕੀ ਹੁੰਦਾ ਸੀਗਾ ਜੀ, ਤੁਹਾਨੂੰ ਕੀ ਪ੍ਰੋਬਲਮ ਸੀ ਪੈਰ ਨੂੰ?
ਹਾਂਜੀ। ਪੈਰ ਦੀ ਪੈਰ ਦੀ ਹੱਡੀ ਵੱਧਦੀ ਸੀ ਜੀ।
ਹੱਡੀ ਵੱਧਦੀ ਸੀ, ਵੀ ਮੈਂ ਬਹੁਤ ਦੂਰ ਤੱਕ ਧੱਕੇ ਖਾ ਲਏ ਸੀ ਵੀ ਕਿਤੋਂ ਸੈੱਟ ਨਹੀਂ ਆਈ ਸੀ। ਤੁਸੀਂ ਇਹ ਦੇਖ ਲਓ ਵੀ ਮੋਟਾਪਾ ਕਿੰਨੀਆਂ ਬਿਮਾਰੀਆਂ ਦੀ ਜੜ ਆ। ਭੈਣ ਨੇ ਇੱਕ ਫੋਟੋ ਦਿਖਾਈ ਆ, ਉੱਤੇ ਵੀ ਲਾ ਦਾਂਗੇ। ਭੈਣ ਕਹਿੰਦੀ ਮੇਰੀ ਸਕਿਨ ਵੀ ਠੀਕ ਹੋ ਗਈ, ਮੇਰਾ ਸਰੀਰ ਵੀ ਸੈੱਟ ਆ, ਸਾਰੇ ਤਰ੍ਹਾਂ ਦੀਆਂ ਬਿਮਾਰੀਆਂ ਵੀ ਜਾ ਚੁੱਕੀਆਂ। ਭੈਣੇ ਹੁਣ ਫਿਰ ਜਮਾ ਸੈੱਟ ਹੋ ਤੁਸੀਂ?
ਹਾਂਜੀ, ਬਿਲਕੁਲ ਜੀ, ਮੈਂ ਹੈਪੀ ਲਾਈਫ ਜੀ ਰਹੀ ਹਾਂ ਆਪਣੀ।
ਠੀਕ ਹੈ ਜੀ, ਬਹੁਤ ਵਧੀਆ, ਖੁਸ਼ ਰਹੋ ਤੁਸੀਂ, ਤੁਹਾਡਾ ਪਰਿਵਾਰ ਹੱਸਦਾ ਖੇਡਦਾ ਰਹੇ।
ਹਾਂਜੀ। ਹਾਂਜੀ।
ਭੈਣੇ ਤੁਸੀਂ ਦੱਸੋ ਕਿੰਨਾ
ਹਾਂਜੀ, thank you.
ਸਤਿ ਸ਼੍ਰੀ ਅਕਾਲ।
ਵਜਨ ਸੀਗਾ ਜੀ?
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਦੋ ਮਹੀਨਿਆਂ ਦੇ ਵਿੱਚ ਮੈਂ ਨੌ ਕਿੱਲੋ weight ਘਟਾਇਆ ਸੀਗਾ ਅਤੇ ਹੈਲਥ ਪ੍ਰੋਬਲਮ ਮੈਨੂੰ ਬਹੁਤ ਸੀ, ਮੈਨੂੰ ਸਾਹ ਦੀ ਪ੍ਰੋਬਲਮ ਜ਼ਿਆਦਾ ਹੋ ਗਈ ਸੀਗੀ।
ਹਾਂਜੀ। ਅੱਛਾ ਜੀ। ਹੂੰ
ਉਹਦੇ ਕਰਕੇ ਮੈਨੂੰ ਲਾਈਫ ਕੇਅਰ ਵਾਲਿਆਂ ਨੇ ਵੀ ਪੂਰੀ ਜ਼ਿੰਦਗੀ ਲਈ ਡ ਲਾਤੀ ਸੀ ਮੈਡੀਸਨ, ਅਤੇ ਉਹਦੇ ਲਈ ਮੈਂ ਇਹ ਯੂਜ਼ ਕੀਤਾ ਸੀ ਅਤੇ ਮੈਂ ਇਹਦੇ ਤੋਂ ਹੁਣ ਫਰੀ ਹਾਂ ਮੈਡੀਸਨ ਤੋਂ।
ਇੱਕ ਭੈਣੇ ਗੁੱਸਾ ਨਾ ਕਰੋ, ਲੇਡੀਜ਼ ਨੂੰ ਬੜਾ ਸ਼ੌਂਕ ਹੁੰਦਾ ਸੂਟ ਪਾਉਣ ਦਾ ਵੀ ਅਸੀਂ ਫਿੱਟ ਰਹੀਏ, ਉਹ ਵੀ ਪ੍ਰੋਬਲਮ ਆਉਣ ਲੱਗ ਜਾਂਦੀ ਨੇ ਮੋਟਾਪੇ ਨਾਲ।
ਹਾਂਜੀ। ਹਾਂਜੀ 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 ਵੀਰੇ, ਇਹ ਤਾਂ ਜ਼ਿਆਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਆਪਣੀਆਂ ਭੈਣਾਂ ਸੁਣਨਗੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ ਵੀਰੇ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਸਾਡੇ ਨਾਲ ਜੁੜੋ ਅਤੇ ਸਭ ਤੋਂ ਵਧੀਆ ਕੱਪੜੇ ਪਾ ਸਕਦੇ ਹਾਂ, ਵਧੀਆ ਰਹਿ ਸਕਦੇ ਹਾਂ, ਖੁਸ਼ ਰਹਿ ਸਕਦੇ ਹਾਂ ਪੂਰੀ ਲਾਈਫ।
ਹੂੰ ਹੂੰ ਵੀ ਵਜਨ ਘਟਾਓ। ਹਾਂ, ਵੀ ਜਿਵੇਂ ਬੁੜੀਆਂ ਤਾਂ ਆਦਤ ਹੁੰਦੀ ਵੀ ਸੌ ਸੂਟ ਸਟਾ ਲੈਂਦੀਆਂ ਜਦੋਂ ਜਾਂਦੀਆਂ ਦੁਕਾਨ 'ਚ, ਵੀ ਉਹ ਕੰਮ ਵੀ ਨਿਬੜ ਜੂ ਹਨਾ, ਵੀ ਜਦੋਂ ਵਜਨ ਘਟ ਗਿਆ ਤਾਂ ਫਿਰ ਉਹ ਫਿਟਿੰਗ ਸਹੀ ਹੋਣ ਲੱਗ ਜਾਂਦੀ ਆ।
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਅਸਲ ਯਾਰ ਮੈਂ ਦੁਬਾਰੇ ਦੁਬਾਰੇ ਕਹਿਣਾ ਵੀ ਜਿਹੜਾ ਮੋਟਾਪਾ ਗਾ ਉਹ ਤਾਂ ਇਕੱਲੇ ਬਿਮਾਰੀਆਂ ਦਾ ਘਰ ਹੀ ਆ, ਉਹ ਤੋਂ ਬਾਅਦ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਕਿਵੇਂ ਸੀ ਤੇਰਾ, ਕਿੰਨਾ ਵਜਨ ਸੀਗਾ?
ਮੇਰਾ ਵਜਨ ਸੀਗਾ ਚੁਰਾਨਵੇਂ ਕਿਲੋ ਸੀਗਾ ਜੀ, ਹੁਣ ਚੁਰਾਸੀ ਕਿਲੋ ਜੀ, ਦਸ ਕਿਲੋ weight ਘੱਟ ਗਿਆ ਮੇਰਾ।
ਹਾਂ, ਹੁਣ ਕਿੰਨਾ ਗਾ? ਆ ਰਿਹਾ ਜ਼ਿੰਦਗੀ ਜਿਉਣ ਦਾ ਸਵਾਦ?
ਹਾਂਜੀ ਹਾਂਜੀ, ਪੰਤਾਲੀ ਦਿਨਾਂ 'ਚ ਘਟਾਇਆ ਜੀ ਮੈਂ ਦਸ ਕਿਲੋ weight।
ਕਿੰਨਾ ਕੁ ਔਖਾ ਸੀ ਪਹਿਲਾਂ ਜਦੋਂ ਵੱਧ ਵਜਨ ਸੀ?
ਪਹਿਲਾਂ ਮੈਂ ਸਾਹ ਦੀ ਪ੍ਰੋਬਲਮ ਹੋ ਗਈ ਸੀਗੀ ਜੀ।
ਹੂੰ
ਹਾਂਜੀ, ਕੱਪੜੇ ਸਾਰੇ ਟਾਈਟ ਹੋ ਗਏ ਸੀਗੇ, ਨਵਾਂ ਕੱਪ
ਹੂੰ ਜਦੋਂ ਵਿਆਹ ਵੂਹ 'ਚ ਜਾਂਦੇ ਅਗਲਾ ਕਹਿੰਦਾ ਢਿੱਡਲ ਆ ਗਿਆ, ਅਸੀਂ ਜਾਣਾ ਲੜਤਾ ਸੀਗਾ।
ਮੈਂ ਤਾਂ ਵਿਆਹ ਜਾਣਾ ਹੀ ਛੱਡਤਾ ਸੀਗਾ ਜੀ, ਜੇ ਕੱਪੜੇ ਤਾਂ ਫਿੱਟ ਨਹੀਂ ਆਉਣੇ ਹੈਗੇ।
ਫਿਰ ਘਰੇ ਵੀ ਤੁਸੀਂ ਤਾਂ ਲੜੀ ਜਾਂਦੇ ਹੋਵੋਗੇ ਬੁੜੀਆਂ ਨਾਲ ਵੀ ਆਹ ਸ਼ਰਟ ਵੀ ਸੈੱਟ ਨਹੀਂ ਆਇਆ, ਵੀ ਨਹੀਂ ਸੈੱਟ, ਚਲਾ ਚਲਾ ਮਾਰਦੇ ਹੋਵੋਗੇ ਹਨਾ?
ਉਹੀ ਹਾਂਜੀ ਹਾਂਜੀ, ਬਸ ਕੁੜਤੇ ਪਜਾਮੇ 'ਤੇ ਆ ਗਏ ਸੀਗੇ ਜੀ।
ਅੱਛਾ, ਕੁੜਤੇ ਪਜਾਮੇ ਤੇ ਪਹੁੰਚ ਗਏ ਸੀਗੇ ਵੀ ਹੋਰ ਵੀ ਢਿੱਡ ਕਾਸੇ ਨਾਲ ਹਟਣਾ ਨਹੀਂ ਦਿਸਣੋਂ, ਵੀ ਕੁੜਤਾ ਖੁੱਲਾ ਜਿਹਾ ਪਾ ਲਓ, ਕੁੜਤਾ ਪਜਾਮਾ, ਹਾਂ ਉਹਦੇ ਨਾਲ ਹੀ ਰੋਕ ਲੱਗਦੀ ਸੀ ਹਨਾ।
ਹਾਂਜੀ ਹਾਂਜੀ, ਜਾਂ ਟੀ ਸ਼ਰਟ ਖੁੱਲ੍ਹੇ, ਉਹ ਕੱਪੜੇ ਖੁੱਲ੍ਹੇ ਪਾ ਲਓ, ਠੀਕ ਆ ਜੀ ਬਸ। ਹਾਂਜੀ ਹਾਂਜੀ ਹਾਂਜੀ, ਓਕੇ ਜੀ ਓਕੇ।
ਤੇ ਹੁਣ ਬਾਈ ਓਕੇ ਆ ਜਮਾ, ਬਿਮਾਰੀਆਂ ਘਟ ਗਈਆਂ, ਸਰੀਰ ਜਮਾ ਸੈੱਟ ਹੋ ਗਿਆ, ਢਿੱਡ ਵੀ ਹੈ ਨਹੀਂ ਹੁਣ ਤੇਰਾ।
ਬਿਮਾਰੀਆਂ ਕੋਈ ਕੋਈ ਹਾਂ ਕੋਈ ਸਾਹ ਨਹੀਂ ਚੜ੍ਹਦਾ ਜੀ ਹੁਣ।
ਹੂੰ। ਤੇ ਤੂੰ ਕਿੰਨਾ ਚਿਰ ਕਰਿਆ ਕੋਰਸ ਇਹ?
ਹਾਂਜੀ ਹਾਂਜੀ। ਮੈਂ ਵੀਰੇ ਪਹਿਲਾਂ ਤਾਂ ਇੱਕ ਮਹੀਨੇ 'ਚ ਮੈਂ ਆਪਣਾ ਘਟਾਇਆ ਅੱਠ ਕਿਲੋ weight, ਫਿਰ ਉਹ ਰੈਗੂਲਰ ਕਰਕੇ ਮੈਂ ਪੰਤਾਲੀ ਦਿਨਾਂ ਦੇ ਵਿੱਚ ਦਸ ਕਿਲੋ weight ਘਟਾਇਆ ਜੀ।
ਹੂੰ। ਹੁਣ ਤਾਂ ਨਹੀਂ ਖਾ ਰਿਹਾ ਦਵਾਈ ਜਿਹੜੀ ਦਿੱਤੀ?
ਨਾ ਜੀ ਨਾ, ਨਹੀਂ ਪੀਤੀ।
ਹੁਣ ਜਮਾ ਓਕੇ ਆ? ਹੁਣ ਬਰਗਰ ਗੋਲ ਗੱਪੇ ਚੱਕ ਰਹੇਗਾ ਕਿ ਨਹੀਂ?
ਹਾਂਜੀ ਹਾਂਜੀ, ਉਹ ਖਾ ਲੈ ਖਾ ਲੈਂਦੇ ਕਦੇ ਕਦੇ ਜੀ, ਖਾ ਲੈਂਦੇ।
ਕਦੇ ਕਦੇ ਖਾਂਦੇ ਊਂ ਊਂ ਤੈਨੂੰ ਬਸ ਇੰਨਾ ਪਤਾ ਲੱਗਣ ਲੱਗ ਗਿਆ ਵੀ ਜੇ ਖਾਵਾਂਗੇ ਤਾਂ ਨੁਕਸਾਨ ਵਾਲਾ, ਵੀ ਇਹ ਕੋਰਸ ਨਾਲ ਤੁਹਾਨੂੰ ਇਹ ਕਲੀਅਰ ਹੋ ਗਿਆ ਤੇ ਜਮਾ ਓਕੇ ਰਿਪੋਰਟ ਆ।
ਹਾਂਜੀ ਹਾਂਜੀ ਬਾ ਹਾਂ ਹਾਂ ਹਾਂਜੀ ਹਾਂਜੀ ਸਰ, ਹਾਂਜੀ। ਹੁਣ ਤਾਂ ਹੈਲਥ ਕੋਚ ਬਣ ਗਏ ਪੂਰੇ ਅਸੀਂ।
ਲਾ ਬਾਈ ਤੇਰੀ ਤਾਂ ਪੂਰੀ ਚੜਾਈ ਹੋਈ ਖੜੀ ਆ, ਜਿੰਨਾ ਤੋਂ ਪੁੱਛਦੇ ਆ ਕਹਿੰਦੇ ਵੀ ਓਕੇ ਰਿਪੋਰਟ ਆ।
ਹਾਂਜੀ,
ਹਜੇ ਉਹ ਬਾਈ ਨਾਲ ਗੱਲਬਾਤ ਕਰਨੀ ਆ, ਉਹ ਤੋਂ ਪੁੱਛਦੇ ਆ ਵੀ ਕੀ ਬਣਿਆ।
ਕਰ ਲਓ ਜੀ ਸਾਰਿਆਂ ਨੇ ਐਨ ਬਿਲਕੁਲ ਤੁਸੀਂ ਐਨ ਤਸੱਲੀ ਕਰ ਲਓ ਜੀ ਆਪਣੀ, ਬਿਲਕੁਲ ਐਨ ਫਿੱਟ ਕਰਦੇ ਜਾਵਾਂਗੇ। ਜਿਹੜਾ ਕੋਈ ਸਾਡੇ ਕੋਲ ਮੌਕਾ ਦੇਊਗਾ ਸਾਨੂੰ, ਇੱਕ ਵਾਰ ਭਰੋਸਾ ਕਰਨ ਦੀ ਲੋੜ ਆ ਜੀ, ਇੱਕ ਵਾਰ ਭਰੋਸਾ ਕਰਕੇ ਆਇਓ।
ਹੂੰ
ਅਮਲੋਹ ਦਫ਼ਤਰ 'ਚ ਆ ਸਕਦੇ ਆ ਤੁਸੀਂ, ਔਨਲਾਈਨ ਵੀ ਮੰਗਾ ਸਕਦੇ ਆ, ਉਹਦੀ ਵੀ ਸੁਵਿਧਾ ਹੈਗੀ ਆਪਾਂ ਨੂੰ।
ਉਹ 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 ਵੀ ਗੱਲ ਕਰਦਾ ਮਾੜੇ ਜੀ, ਬਾਈ ਨਾਲ ਗੱਲ ਕਰਿਆ।
ਹਾਂਜੀ ਹਾਂ, ਕਰਿਓ ਜੀ, ਕਰਿਓ।
ਬਾਈ ਨੇ ਮੂਸਾ ਮਾਸਾ ਕਰ ਲਿਆ ਸੈੱਟ, ਇਹ ਤੋਂ ਪੁੱਛਦੇ ਆ ਵੀ ਵਜਨ ਦਾ ਕੀ ਬਣਿਆ। ਤੂੰ ਦੱਸ ਬਾਈ ਜੀ, ਕਿੰਨਾ ਵਜਨ ਸੀ, ਕਿੰਨਾ ਰਹਿ ਗਿਆ?
ਮੇਰਾ ਜੀ ਇੱਕ ਕੁਆਂਟਲ ਤਿੰਨ ਕਿੱਲੋ ਵਜਨ ਸੀਗਾ ਜੀ।
ਹੂੰ
ਮੈਂ ਚਾਲੀ ਦਿਨਾਂ 'ਚ ਦਸ ਕਿੱਲੋ ਘਟਾਇਆ ਜੀ, ਤਰਾਨਵੇਂ ਕਿੱਲੋ ਵਜਨ ਆ ਹੁਣ ਮੇਰਾ ਅਤੇ ਅਜੇ ਹੋਰ ਵੀ ਘਟਾਉਣਾ ਜੀ ਮੈਂ।
ਹੂੰ ਹੂੰ ਤੇਰਾ ਕੱਦ ਕੁੱਦ ਲੰਬਾ ਗਾ, ਤੂੰ ਤਾਂ ਨੌਜਵਾਨ ਹੀ ਘੈਂਟ ਸੀਗਾ, ਵੀ ਤੂੰ ਤਾਂ ਮੋਟਾਪੇ ਨੇ ਕੰਮ ਖਰਾਬ ਕਰਿਆ ਪਿਆ ਸੀ ਤੇਰਾ।
ਸਹੀ ਗੱਲ ਹੈ ਜੀ, ਮੈਂ ਵਾਲੀਬਾਲ ਖੇਡਦਾ ਸੀ, ਮੈਂ ਜੀ ਡਿਸਟ੍ਰਿਕਟ ਲੈਵਲ 'ਤੇ ਖੇਡਦਾ ਹੁੰਦਾ ਸੀ।
ਹੂੰ ਹਾਂ ਬਈ, ਕੱਦ ਤੋਂ ਹੀ ਪਤਾ ਲੱਗਦਾ ਵੀ ਤੂੰ ਸਪੋਰਟਸ ਚ ਹੋ ਜਾ।
ਹਾਂ ਜੀ, ਅਤੇ ਉਹ ਫਿਰ ਗੇਮ ਵੀ ਛੁੱਟ ਗਈ ਮੋਟਾਪੇ ਕਰਕੇ, ਤਾਂ ਹਿੱਲ ਨਹੀਂ ਸੀ ਹੁੰਦਾ, ਸਾਹ ਚੜ੍ਹ ਜਾਂਦਾ ਸੀ।
ਹੂੰ ਹੂੰ ਹੂੰ
ਅਤੇ ਹੁਣ ਫਿੱਟ ਹੋ ਕੇ ਦੁਬਾਰਾ ਨਾਲੇ ਤਾਂ ਗੇਮ ਲਾਈ ਦੀ ਹੈ ਜੀ, ਅਤੇ ਨਾਲੇ B P cholesterol border line 'ਤੇ ਸੀਗਾ, ਡਾਕਟਰ ਕਹਿੰਦੇ ਨਾ ਕੰਟਰੋਲ ਕੀਤਾ ਤੇਰਾ ਵੱਧ ਜਾਣਾ, ਅਤੇ ਉਹ ਵੀ ਹੁਣ ਸੈੱਟ ਹੈ ਜੀ, ਹੁਣ ਕੋਈ ਦਵਾਈ ਨਹੀਂ।
ਹੂੰ ਹੂੰ ਵਿਆਹ 'ਚ ਜਾਣਾ ਬੈਲਟ ਲਾ ਕੇ ਹੁਣ ਪੂਰੀ ਚੜਾਈ ਹੁੰਦੀ ਆ ਕੋਟ ਪੈਂਟ ਪਾ ਕੇ ਵੀ ਆ ਗਿਆ ਨੌਜਵਾਨ।
ਹੁਣ ਤਾਂ ਲੱਗ ਜਾਂਦੀ ਹੈ ਬੈਲਟ। ਹੁਣ ਤਾਂ ਹੁਣ ਤਾਂ ਸ਼ਰਟ ਪੈਂਟ ਦੇ ਵਿੱਚ ਦੇ ਲਈ ਦੀ ਹੈ, ਪਹਿਲਾਂ ਤਾਂ ਬਾਹਰ ਰੱਖਣੀ ਪੈਂਦੀ ਸੀ।
ਹਾਂ, ਅੱਛਾ, ਘਰੇ ਵੀ ਪੈਂਦਾ ਹੋਊਗਾ ਪੰਗਾ ਜਾਂ ਵੀ ਆਹ ਸ਼ਰਟ ਕੱਢ ਦਿਓ, ਆਹ ਕੱਢ ਦਿਓ, ਆਹ ਮੇਚ ਨਹੀਂ ਆਉਂਦੀ ਹਨਾ?
ਹਾਂਜੀ। ਹੋਰ ਹਰੇਕ ਵਿਆਹ 'ਤੇ ਨਵੇਂ ਕੱਪੜੇ ਸਵਾਉਣੇ ਪੈਂਦੇ ਜੀ।
ਸਾਰਿਆਂ ਇਕੱਲੇ ਤੇਰੇ ਨਾਲ ਨਹੀਂ, ਸਾਰਿਆਂ ਨਾਲ ਹੀ ਹੁੰਦਾ ਜਦੋਂ ਮੋਟਾਪਾ ਵੱਧ ਜੇ।
ਇਹਦਾ ਬਹੁਤ ਪ੍ਰੋਬਲਮ ਹੈ ਜੀ ਕੱਪੜਿਆਂ ਦੀ।
ਹਾਂ, ਹੁਣ ਬਾਈ ਓਕੇ ਜਮਾ ਤੂੰ?
ਹੁਣ ਪੂਰਾ ਸੈੱਟ ਹੈ ਜੀ।
ਲੈ ਵੀ ਜਿਉਂਦਾ ਰਹੇ, ਵਧੀਆ ਤੇਰੀ ਗੇਮ ਚੱਲੇ, ਨਜ਼ਾਰੇ ਲੈ। ਤੇ ਬਾਈ ਨਾਲ ਗੱਲਬਾਤ ਕਰਦੇ ਆ ਵੀ ਕਿਵੇਂ ਘਰੇ ਬਚਾ ਸਕਦੇ ਹੋ। ਬਾਈ ਗੱਲ ਇਹ ਸੁਣੋ ਵੀ ਜਿਹੜੇ ਲੋਕਲ ਬੰਦੇ ਆ ਉਹ ਤਾਂ ਭੱਜ ਕੇ ਆ ਜਾਣਗੇ ਇੱਥੇ, ਜਿਹੜੇ ਹੁਣ ਘਰਾਂ 'ਚ ਬੈਠੇ ਆ ਕਿੰਨਾ ਕਿੰਨਾ ਮੋਟਾਪਾ ਪਤਾ ਉਹ ਤੇਰੀ ਦਵਾਈ ਕਿਵੇਂ ਲੈ ਕੇ ਜਾਣਗੇ ਜਿਹੜਾ ਤੁਸੀਂ ਕਹਿੰਦੇ ਹੋ?
ਹਾਂਜੀ ਹਾਂਜੀ, ਠੀਕ ਆ ਸਰ, ਬਹੁਤ ਹੀ ਵਧੀਆ ਤੁਸੀਂ ਸਰ ਕੁਐਸਚਨ ਪੁੱਛਿਆ।
ਹੂੰ
ਦੇਖੋ, ਆਨਲਾਈਨ ਦੀ ਸਾਡੀ ਆਲ ਇੰਡੀਆ ਕੋਰੀਅਰ ਚਾਰਜਰ ਬਿਲਕੁਲ ਫ੍ਰੀ ਆ ਸਾਡਾ।
ਹੂੰ
ਬਾਕੀ ਜਿਹੜੀਆਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਨੇ, ਉਹਨਾਂ ਨੂੰ ਕੋਰੀਅਰ ਚਾਰਜਰ ਐਕਸਟਰਾ ਲੱਗ ਜੂਗਾ ਜੀ ਆਪਣਾ।
ਹੂੰ
ਬਾਕੀ ਆ ਜਿਹੜਾ ਲੋਕਲ ਆ, ਉਹ ਆਪਣੇ ਦਫ਼ਤਰ ਜਾ ਕੇ ਵੀ ਲੈ ਸਕਦੇ।
ਬਾਹਰਲੇ ਦੇਸ਼ਾਂ 'ਚ ਵੀ ਭੇਜਦੇ ਹੋ?
ਬਾਹਰਲੇ ਦੇਸ਼ਾਂ ਦੇ ਵਿੱਚ ਵੀ, ਜਿਹੜੀ ਮਰਜ਼ੀ ਕੰਟਰੀ ਦਾ ਤੁਸੀਂ ਉੱਥੇ ਪਹੁੰਚਾ ਦਾਂਗੇ।
ਜਿੱਥੇ ਮਰਜ਼ੀ ਅਗਲਾ ਘਰੇ ਬੈਠਾ ਕਹਿੰਦਾ ਵੀ ਆ ਜਾਓ,
ਹਾਂਜੀ ਹਾਂ, ਬਿਲਕੁਲ ਬਿਲਕੁਲ, ਦਸ ਦਿਨ ਦੇ ਵਿੱਚ ਨਿਊਟ੍ਰੀਸ਼ਨ ਉਹਦੇ ਤੱਕ ਪਹੁੰਚ ਜੂਗਾ ਜੀ।
ਕੋਈ ਜ਼ਰੂਰੀ ਨਹੀਂ ਵੀ ਉਹ ਮਲੋਈ ਆਉਣ।
ਨਾ ਨਾ ਜੀ, all India courier charger free ਆ ਆਪਣਾ ਜੀ।
ਤੇ ਤੁਸੀਂ ਫਿਰ ਤਿੰਨ ਮਹੀਨੇ ਅਗਲੇ ਨਾਲ ਰੋਜ਼ ਗੱਲਬਾਤ ਕਰਦੇ ਰਹਿੰਦੇ ਹੋ ਵੀ ਕਿੰਨਾ ਵਜ਼ਨ ਘਟ ਗਿਆ, ਕੀ ਹੋ ਗਿਆ?
ਹਾਂਜੀ, ਇਹਦੇ ਵਾਸਤੇ ਸਾਡਾ ਡਾਈਟ ਪਲਾਨ ਜਾਊਗਾ ਡੇਲੀ ਉਹਦੇ WhatsApp number 'ਤੇ ਅਤੇ ਉਹ।
ਤੁਸੀਂ ਸਵੇਰੇ ਭੇਜ ਦੇਣਾ ਵੀ ਬਾਈ ਤੁਸੀਂ ਸ਼ਾਮ ਤੱਕ ਕੀ ਖਾਣਾਗਾ।
ਹਾਂਜੀ ਹਾਂਜੀ, ਉਹ ਫਿਰ ਸ਼ਾਮ ਤੱਕ ਅਸੀਂ ਦੇ ਉਹਨੇ ਫਾਲੋ ਕਰਨਾ ਜੀ।
ਹੂੰ
ਉਹਨੇ ਸਵੇਰੇ ਸਾਨੂੰ ਕੰਡੇ 'ਤੇ ਖੜ੍ਹ ਕੇ weight ਭੇਜਣਾ ਡੇਲੀ।
ਤੇ ਅੱਛਾ, ਉਹਨੇ weight ਭੇਜਣਾ, ਤੁਸੀਂ ਸਾਰੇ ਦਿਨ ਦੀ ਖੁਰਾਕ ਦੱਸ ਦੇਣੀ ਆ, ਫਿਰ ਤੁਸੀਂ ਦੂਜੇ ਦਿਨ ਫੇਰ ਦੇਖਦੇ ਹੋ ਵੀ ਕਿੰਨਾ ਘਟ ਗਿਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇੱਕ ਗੱਲ ਜਿਹੜੀ ਤੁਸੀਂ ਹੋਰ ਪਹਿਲਾਂ ਕਹਿੰਦੇ ਸੀ ਸਟਾਰਟਿੰਗ 'ਚ ਵੀ ਬਾਈ ਜੀ ਤੀਜੇ ਦਿਨ ਅਸੀਂ ਪੈਸੇ ਹੀ ਵਾਪਸ ਕਰ ਦਿੰਨੇ ਆ।
ਹਾਂਜੀ। ਹਾਂਜੀ, ਇਹ ਬਿਲਕੁਲ ਸਾਡੀ ਇਹ ਹੈ ਜੀ, ਜਿਹੜੇ ਕਿਸੇ ਪਰਸਨ ਨੂੰ ਤਿੰਨ ਦਿਨ ਦੇ ਵਿੱਚ ਨਹੀਂ ਰਿਜ਼ਲਟ ਆਉਂਦਾ ਤਾਂ ਉਹਦੇ ਆਪਣੇ ਪੈਸੇ ਰਿਫੰਡੇਬਲ, ਉਹਦਾ ਇੱਕ ਵੀ ਰੁਪਈਆ ਅਸੀਂ ਕੱਟਾਂ ਨਹੀਂ। ਖੁੱਲ੍ਹੇ ਡੱਬੇ ਦੇ ਜਿਓ, ਪੈਸੇ ਲੈ ਜਿਓ ਆਪਦੇ ਜੀ।
ਠੀਕ ਹੈ। ਕਹਾਂਗਾ ਵੀ ਕੀ ਤੁਹਾਡਾ ਸੰਦੇਸ਼ ਆ ਲੋਕਾਂ ਨੂੰ, ਕੀ ਤੁਹਾਡਾ ਕਿਵੇਂ ਹੋਰ ਸੌਖੇ ਤਰੀਕੇ ਨਾਲ ਕਿਵੇਂ ਸੰਪਰਕ ਤੁਹਾਡੇ ਨਾਲ ਕਰ ਸਕਦੇ ਆ, ਕੀ ਤੁਹਾਡੀ ਪੇਜ ਜਿਹੜੀ ਉਹ ਸਾਰਾ ਕੁਝ ਦੱਸ ਦਿਓ।
ਹਾਂਜੀ। ਹਾਂਜੀ। ਦੇਖੋ ਜੀ, ਸਾਡਾ ਨੰਬਰ ਦੇਖੋ ਦੋ ਦਿੱਤੇ ਹੋਏ ਨੇ। ਬਾਈ ਚਾਂਸ ਕਾਲਾਂ ਸਾਡੇ ਕੋਲ ਇੰਨੀ ਆ ਜਾਂਦੀਆਂ ਨੇ ਵੀ ਕਿ ਚੱਕਣੀਆਂ ਵੀ ਮੁਸ਼ਕਲ ਹੋ ਜਾਂਦੀਆਂ। ਤੁਸੀਂ ਸਾਨੂੰ ਕਹਿੰਦਾ weight ਅਤੇ ਹਾਈਟ ਲਿਖ ਕੇ ਭੇਜ ਦੇਣੀ ਆ ਅਤੇ ਤੁਹਾਡਾ ਰਿਪਲਾਈ ਦਾ ਜਵਾਬ ਜ਼ਰੂਰ ਦਿੱਤਾ ਜਾਊਗਾ। ਬਾਕੀ ਸਾਡੀ ਇੰਸਟਾਗ੍ਰਾਮ I D ਆ ਖੱਟੜਾ ਨਿਊਟ੍ਰੀਸ਼ਨ ਨਾਮ 'ਤੇ, ਤੁਸੀਂ ਉੱਥੇ ਡੇਲੀ ਦੇ ਡੇਲੀ ਸਾਡੇ ਰਿਜ਼ਲਟ ਚੈੱਕ ਕਰ ਸਕਦੇ ਆ। ਹਾਂਜੀ।
ਠੀਕ ਹੈ ਜੀ।